ਹਾਂਜੀ ਮੈਡਮ, ਅੱਜ ਤੁਹਾਡੇ ਸਕੂਲ ਵਿੱਚ ਉਦਘਾਟਨ ਕੀਤਾ ਗਿਆ ਵਾ, ਕੀ ਕਹਿਣਾ ਚਾਹੋਗੇ?
ਅਸੀਂ ਸਰਕਾਰੀ ਐਲੀਮੈਂਟਰੀ ਸਕੂਲ ਕੋਹਾਲਾ ਦੇ ਸਮੂਹ ਸਟਾਫ ਵੱਲੋਂ ਪੰਜਾਬ ਸਰਕਾਰ, ਮੌਜੂਦਾ ਸਰਕਾਰ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਤੁਸੀਂ ਵੀ ਸਾਰੇ ਜਾਣਦੇ ਹੀ ਹੋ, ਪਿੰਡ ਵਾਸੀ, ਇਲਾਕਾ ਵਾਸੀ ਵੀ ਚੰਗੀ ਤਰ੍ਹਾਂ ਜਾਣੂ ਨੇ ਇਸ ਗੱਲ ਤੋਂ ਵੀ ਪਹਿਲਾਂ ਸਾਡੇ ਸਕੂਲ ਵਿੱਚ ਕੋਈ ਚਾਰ ਦੀਵਾਰੀ ਨਹੀਂ ਸੀ। ਕਮਰਿਆਂ ਦੀ ਹਾਲਤ ਵੀ ਬਹੁਤ ਖਰਾਬ ਸੀ, ਛੱਤਾਂ ਜਾਂ ਤਾਂ ਡਿੱਗੀਆਂ ਹੋਈਆਂ ਸੀ, ਚੋਂਦੀਆਂ ਸੀ, ਮਤਲਬ ਕਿ ਪੜ੍ਹਨ ਪੜ੍ਹਾਉਣ ਦਾ ਇਨਵਾਇਰਮੈਂਟ ਨਹੀਂ ਸੀ ਬਣ ਪਾਉਂਦਾ। ਟੀਚਰਸ ਤਾਂ ਸਾਰੇ ਪਹਿਲਾਂ ਵੀ ਬਹੁਤ ਡੈਡੀਕੇਟਡ ਸੀਗੇ, ਬੜੀ ਡੈਡੀਕੇਸ਼ਨ ਦੇ ਨਾਲ ਬੱਚਿਆਂ ਨੂੰ ਪੜ੍ਹਾਉਂਦੇ ਸੀ, ਪਰ ਇਨਵਾਇਰਮੈਂਟ, ਡੈਸਕ ਨਹੀਂ ਸੀ ਹੈਗੇ ਬੱਚਿਆਂ ਦੇ, ਫਰਨੀਚਰ ਨਹੀਂ ਸੀ ਹੈਗਾ। ਹੁਣ ਤੁਸੀਂ ਖੁਦ ਦੇਖ ਰਹੇ ਹੋ ਵੀ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਤੇ ਸਰਕਾਰ ਨੇ ਸਾਡੀ ਬਹੁਤ ਉਪਰਾਲਾ ਕੀਤਾ, ਉਹਨਾਂ ਨੇ ਇਸ ਸਕੂਲ ਦੀ ਕਾਇਆ ਕਲਪ ਹੀ ਪਲਟ ਦਿੱਤਾ। ਸਕੂਲ ਵਿੱਚ ਬਹੁਤ ਸੋਹਣੀ ਚਾਰ ਦੀਵਾਰੀ ਬਣੀ ਹੋਈ ਆ, ਕਮਰੇ ਵੀ ਸਾਰੇ ਮੇਜਰ ਰਿਪੇਅਰ ਹੋ ਚੁੱਕੇ ਨੇ, ਛੱਤਾਂ ਵੀ ਪੂਰੀਆਂ ਰਿਪੇਅਰ ਕਰ ਦਿੱਤੀਆਂ ਗਈਆਂ ਨੇ, ਬੱਚਿਆਂ ਲਈ ਫਰਨੀਚਰ ਵੀ ਬਹੁਤ ਵਧੀਆ ਸਰਕਾਰ ਨੇ ਮੁਹੱਈਆ ਕਰਵਾਇਆ ਹੋਇਆ ਹੈ ਤੇ ਜਿਵੇਂ ਸਮਾਰਟ ਰੂਮ ਬਣੇ ਹੋਏ ਨੇ, ਕੰਪਿਊਟਰਸ ਨੇ ਸਾਡੇ ਸਕੂਲ ਦੇ ਵਿੱਚ, ਵਾਈਫਾਈ ਲੱਗਾ ਹੋਇਆ ਹੈ, ਸਮਾਰਟ ਬੋਰਡ ਲੱਗੇ ਹੋਏ ਨੇ। ਵੀ ਹੁਣ ਸਾਨੂੰ ਬੱਚਿਆਂ ਨੂੰ ਪੜ੍ਹਾਉਣ ਦਾ ਬਹੁਤ, ਬ- ਬੱਚੇ ਵੀ ਬਹੁਤ ਖੁਸ਼ੀ ਨਾਲ ਪੜ੍ਹਦੇ ਆ ਤੇ ਸਾਨੂੰ ਵੀ ਅੰਦਰੋਂ ਬਹੁਤ ਖੁਸ਼ੀ ਹੁੰਦੀ ਆ ਜਦੋਂ ਅਸੀਂ ਬੱਚਿਆਂ ਨੂੰ ਇੰਨੇ ਵਧੀਆ ਇਨਵਾਇਰਮੈਂਟ ਦੇ ਵਿੱਚ ਬੱਚਿਆਂ ਨੂੰ ਅਸੀਂ ਐਜੂਕੇਸ਼ਨ ਦਿੰਦੇ ਆ। ਸਾਡੇ ਸਕੂਲ ਬੱਚੇ ਬਹੁਤ ਖੁਸ਼ੀ ਦੇ ਨਾਲ ਆਉਂਦੇ ਆ, ਗ੍ਰੀਨ ਬੋਰਡਸ ਲੱਗੇ ਹੋਏ ਨੇ। ਮਤਲਬ ਕਿ ਪਹਿਲਾਂ ਅਸੀਂ ਜਿਵੇਂ ਅਨਸੇਫ ਫੀਲ ਕਰਦੇ ਸੀ, ਕਿੱਧਰੋਂ ਵੀ ਡੰਗਰ ਆ ਜਾਂਦੇ ਸੀ ਜਾਂ ਬਹੁਤ ਨੁਕਸਾਨ ਹੁੰਦਾ ਸੀ ਸਕੂਲਾਂ ਦੇ ਵਿੱਚ। ਹੁਣ ਸਾਡੇ ਸਕੂਲ ਪੂਰੀ ਤਰ੍ਹਾਂ ਸੇਫ ਨੇ, ਬਹੁਤ ਵਧੀਆ ਬਣ ਚੁੱਕੇ ਨੇ। ਅਸੀਂ ਇੱਕ ਵਾਰੀ ਫਿਰ ਪੰਜਾਬ ਸਰਕਾਰ ਦਾ ਤਹਿ ਦਿਲੋਂ ਸਰਕਾਰੀ ਐਲੀਮੈਂਟਰੀ ਸਕੂਲ ਕੋਹਾਲਾ ਦੇ ਸਮੂਹ ਸਟਾਫ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Thank you so much.